ਦੀਪਕ ਬਾਂਸਲ ਜੀ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ, ਜੈ ਸ਼੍ਰੀ ਰਾਮਲੀਲਾ ਕਲੱਬ ਦੀ ਪੂਰੀ ਮੈਨੇਜਮੈਂਟ ਵੱਲੋਂ ਤੇਰ੍ਹਵਾਂ ਵਿਸ਼ਾਲ ਖੂਨਦਾਨ ਕੈਂਪ ਅੱਜ ਇੱਥੇ ਲਾਇਆ ਗਿਆ। ਔਰ ਦੀਪਕ ਬਾਂਸਲ ਜੀ ਦਾ ਜੋ ਕੈਂਪ ਹੁੰਦਾ ਹੈ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਇਹਨਾਂ ਦਾ ਇੱਕ ਪੂਰੇ ਇਲਾਕੇ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਇੱਕ ਬਹੁਤ ਵੱਡਾ ਮੈਗਾ ਖੂਨਦਾਨ ਕੈਂਪ ਹੁੰਦਾ ਹੈ, ਜਿਸ ਦੇ ਵਿੱਚ ਇਹਨਾਂ ਦਾ ਟਾਰਗੇਟ ਦੋ ਸੌ ਦੋ ਸੌ ਤੋਂ ਉੱਪਰ ਯੂਨਿਟ ਦਾ ਹੁੰਦਾ ਹੈ ਔਰ ਸਾਲ ਦੇ ਵਿੱਚ ਇਹਨਾਂ ਵੱਲੋਂ ਦੋ ਕੈਂਪ ਲਾਏ ਜਾਂਦੇ ਨੇ। ਅੱਜ ਦਾ ਜੋ ਕੈਂਪ ਹੈ, ਸਵਰਗੀ ਸ਼੍ਰੀ ਰਵੀ ਬਾਂਸਲ ਜੀ ਦੀ ਯਾਦ ਦੇ ਵਿੱਚ ਲਾਇਆ ਜਾ ਰਿਹਾ ਹੈ। ਰਵੀ ਬਾਂਸਲ ਜੀ ਮੇਰੇ ਬੜੇ ਕਰੀਬੀ ਮਿੱਤਰ ਤੇ ਮੇਰੇ ਇੱਕ ਕਿਸਮ ਦੇ ਵੱਡੇ ਭਰਾ ਹੀ ਸੀਗੇ। ਮੇਰਾ ਉਹਨਾਂ ਦੇ ਨਾਲ ਬਹੁਤ ਪਿਆਰ ਰਿਹਾ ਔਰ ਇਹ ਜੋ ਦੀਪਕ ਬਾਂਸਲ ਜੀ ਦਾ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ, ਇਹਦੀ ਸ਼ਬਦਾਂ ਦੇ ਵਿੱਚ ਵਿਆਖਿਆ ਨਹੀਂ ਕੀਤੀ ਜਾ ਸਕਦੀ, ਕਿਉਂਕਿ ਖੂਨਦਾਨ ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਉੱਤਮ ਮਹਾਦਾਨ ਹੈ ਔਰ ਇਸ ਦੇ ਨਾਲ ਆਪਾਂ ਕਈ ਜ਼ਿੰਦਗੀਆਂ ਬਚਾਉਣ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ।
ਪ੍ਰਧਾਨ ਜੀ ਕਾ
ਸਾਡੀ ਜੈ ਸ਼੍ਰੀ ਰਾਮ ਵਾਲਾ ਪਰਿਵਾਰ ਵੱਲੋਂ ਕੈਂਪ ਲਾਇਆ ਗਿਆ ਹੈ ਤੇ ਸਾਡਾ ਤੇਰ੍ਹਵਾਂ ਬਲੱਡ ਡੋਨੇਸ਼ਨ ਦਾ।
ਦੀਪਕ ਜੀ, ਇਹ ਜਿਹੜਾ ਕੈਂਪ ਤੁਸੀਂ ਲਾਉਂਦੇ ਹੋ, ਆਪਣੇ ਵੱਲੋਂ ਜਿਹੜਾ ਤੁਸੀਂ ਸਹਿਯੋਗ ਕਰਕੇ ਲਾਉਂਦੇ ਹੋ, ਉਹ ਕਿਸੇ ਕੋਲ ਨਹੀਂ ਹੁੰਦੇ ਔਰ ਇੰਨਾ ਵੱਡਾ ਕੈਂਪ ਹੁੰਦਾ ਹੈ, ਅਸੀਂ ਅੱਜ ਤੱਕ ਕਦੇ ਦੇਖਿਆ ਨਹੀਂ। ਇਹ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ?
ਤੇ ਅਸੀਂ ਦੇਖਿਆ, ਇੱਕ ਦਿਨ ਪੀਜੀਆਈ ਜੇ ਗਏ ਸੀ, ਉੱਥੇ ਜਾ ਕੇ ਪਤਾ ਲੱਗਿਆ ਖੂਨ ਦੀ ਵੈਲਿਊ। ਐਵੇਂ ਨਹੀਂ ਕਿਸੇ ਨੂੰ ਪਤਾ ਲੱਗਦਾ, ਜਦ ਬੰਦੇ ਨੂੰ ਜ਼ਰੂਰਤ ਪੈਂਦੀ ਹੈ ਤਦ ਪਤਾ ਲੱਗਦਾ ਖੂਨ ਦੀ ਵੈਲਿਊ। ਉਸ ਤੋਂ ਬਾਅਦ ਅਸੀਂ ਸੋਚ ਲਿਆ ਕਿ ਯਾਰ ਕੈਂਪ ਲਾਣਾ ਹੈ ਤੇ ਜੇ ਕਿਸੇ ਜ਼ਰੂਰਤਮੰਦ ਨੂੰ ਖੂਨ ਮਿਲਿਆ ਜਾਏ, ਕਿਉਂਕਿ ਆਪਾਂ ਜਦ ਡੋਨੇਟ ਕਰਦੇ ਹਾਂ, ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਖੂਨ ਕਿਹਨੂੰ ਚੜ੍ਹਨਾ। ਅੱਜ ਦੇ ਟਾਈਮ ਆ ਲੋਕਾਂ ਨੂੰ ਧਰਮ ਦਾ ਬਹੁਤ ਹੋ ਗਿਆ, ਕੋਈ ਹਿੰਦੂ ਹੈ, ਮੁਸਲਿਮ ਹੈ, ਜਦ ਖੂਨ ਦੀ ਜ਼ਰੂਰਤ ਪੈਂਦੀ ਹੈ ਉਦੋਂ ਪਤਾ ਲੱਗਦਾ ਹੈ ਕਿ ਜਿਹੜਾ ਮਰਜ਼ੀ ਖੂਨ ਹੋਵੇ ਚੜਾਉਂਦੇ ਆ। ਤਾਂ ਇਹ ਵੀ ਇੱਕ ਸੰਦੇਸ਼ ਹੈ ਕਿ ਜਿਹੜਾ ਧਰਮ 'ਚ ਆਪਾਂ ਨੂੰ ਵੰਡਣਾ ਨਹੀਂ ਚਾਹੀਦਾ, ਇਕੱਠੇ ਰਹਿਣਾ ਚਾਹੀਦਾ ਹੈ। ਤੇ ਜਿਹੜੀ ਮੇਰੀ ਸੰਸਥਾ ਹੈ ਉਹ ਇੰਨੀ ਕੁ ਮਜ਼ਬੂਤ ਹੈ, ਉਹ ਮੇਰਾ ਇੰਨਾ ਸਾਥ ਦਿੰਦੀ ਹੈ, ਤਾਂ ਮੈਂ ਇੰਨਾ ਕੈਂਪ ਲਾਵਾਂ।
ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਆਏ ਹੋ ਕੈਂਪ ਦੇ ਵਿੱਚ, ਬੰਸਲ ਪਰਿਵਾਰ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੈ ਸ਼੍ਰੀ ਰਾਮ ਕਲੱਬ ਦੇ ਪ੍ਰਧਾਨ ਦੀਪੂ ਬਾਂਸਲ ਜੀ ਸਾਲ ਦੇ ਵਿੱਚ ਦੋ ਖੂਨਦਾਨ ਕੈਂਪ ਲਾਉਂਦੇ ਆ, ਜਿਹੜੇ ਕਿ ਸ਼ਲਾਘਾਯੋਗ ਹੈ। ਖੂਨ ਦਾ ਦੇਖੋ ਮਹੱਤਤਾ ਇਹ ਹੈ, ਹਸਪੀਟਲਾਂ 'ਚ ਜਾ ਕੇ ਪਤਾ ਲੱਗਦਾ ਵੀ ਖੂਨ ਦੀ ਮਹੱਤਤਾ ਕੀ ਹੈ। ਜਦੋਂ ਬੰਦੇ ਨੂੰ ਬੋਤਲ ਵੀ ਨਹੀਂ ਮਿਲਦੀ ਇੱਕ ਖੂਨ ਦੀ, ਉਸ ਤੋਂ ਪਤਾ ਲੱਗਦਾ ਖੂਨ ਦਾ ਖੂਨ ਦੀ ਮਹੱਤਤਾ ਕੀ ਹੁੰਦੀ ਹੈ। ਇਸ ਕਰਕੇ ਦੇਖੋ ਬਲੱਡ ਕੈਂਪ ਇਹ ਬੜੇ ਸ਼ਲਾਘਾਯੋਗ ਹੈ। ਇਹਨਾਂ ਨੇ ਆਪਣੇ ਪੁਰਖਿਆਂ ਦੀ ਯਾਦ ਵਿੱਚ ਇਹ ਦੋ ਬਲੱਡ ਕੈਂਪ ਲਾਉਂਦੇ ਆ। ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ, ਸਾਰਾ ਸ਼ਹਿਰ ਹੁਣ ਸਾਥ ਦੇਣ ਲੱਗ ਗਿਆ। ਬਹੁਤ ਬਹੁਤ ਇਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਇਸ ਗੱਲ
ਤਾਂ ਜੀ, ਦੀਪਕ ਬਾਂਸਲ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ
ਵੱਲੋਂ?
ਤੇ ਦੇਖੋ, ਇਹਨਾਂ ਨੇ ਕਿਸੇ ਵੀ ਧਰਮ ਨੂੰ ਜਾਂ ਕਿਸੇ ਵੀ ਜਾਤ ਪਾਤ ਨੂੰ ਉੱਪਰ ਉੱਠ ਕੇ ਕੈਂਪ ਲਗਵਾਉਂਦੇ ਆ, ਸਭ ਨੂੰ ਸੁਨੇਹਾ ਦਿੰਦੇ ਆ, ਸਾਰੇ ਕਲੱਬਾਂ ਦੇ ਵਿੱਚ ਮੈਸੇਜ ਪਾਉਂਦੇ ਆ ਤੇ ਲੋਕ ਵੀ ਇਹਨਾਂ ਦਾ ਹੁਣ ਵੱਧ ਚੜ੍ਹ ਕੇ ਸਾਥ ਦੇਣ ਲੱਗੇ, ਕਿਉਂਕਿ ਇਹ ਲਗਾਤਾਰ ਜਿਹੜਾ ਕੈਂਪ ਹੈ ਇਹ ਚੱਲ ਰਿਹਾ, ਇਹ ਦਿਨੋਂ ਦਿਨ ਹੀ ਵਾਧਾ ਕਰਦਾ ਜਾ ਰਿਹਾ। ਇਸ ਕਰਕੇ ਦੇਖੋ, ਖੂਨ ਦੀ ਮਹੱਤਤਾ ਸਭ ਨੂੰ ਪਤਾ ਹੀ ਹੈ, ਇਹ ਹਸਪੀਟਲਾਂ 'ਚ ਜਾ ਕੇ ਪਤਾ ਲੱਗਦਾ ਇਹਦੀ ਕੀ ਮਹੱਤਤਾ।